ਬ੍ਰਾਹਮਣ ਨੇ ਨਹੀਂ ਕਿਹਾ ਮੈਂ Guru ਹੋ ਗਿਆ, ਬ੍ਰਾਹਮਣ Guru ਹੋ ਗਿਆ। ਕੋਈ ਵੀ ਬ੍ਰਾਹਮਣ ਹੈ Guru ਹੈ। ਕੋਈ ਵੀ ਬ੍ਰਾਹਮਣ ਹੈ ਜਿੰਨੀ ਮੇਰੀ ਇੱਜ਼ਤ ਕਰਦਾ ਉਹ ਸਾਰਿਆਂ ਦੀ ਇੱਕੋ ਹੀ ਕਰਦੀ। ਗੁਰ ਬ੍ਰਾਹਮਣ ਹੁਆ ਹੈ, ਗੁਰ ਮੈਂ ਹੁਆ ਨਹੀਂ। ਜੇ ਤਾਂ ਕਹਿੰਦਾ ਅੱਜ ਤੋਂ ਮੈਂ ਤੇਰਾ Guru ਹਾਂ, ਫਿਰ ਗੱਲ ਹੋਰ ਹੈ। ਫਿਰ ਦੂਜੇ ਬ੍ਰਾਹਮਣ ਦੀ ਇੱਜ਼ਤ ਕਿਉਂ ਕਰੂਗਾ? ਉੱਥੇ ਡਿਵੀਜ਼ਨ ਪੈਦਾ ਹੋ ਜਾਣੀ ਸੀ। ਸੰਤਾਂ ਨੇ ਕੀਤਾ ਤੂੰ ਮੇਰਾ ਚੇਲਾ ਹੈ, ਕੀ ਤੋਂ ਅੰਮ੍ਰਿਤ ਛਕਿਆ? ਭਿੰਡਰਾਂਵਾਲੇ ਤੋਂ। ਭਿੰਡਰਾਂਵਾਲੇ ਦਾ ਅੰਮ੍ਰਿਤ ਫਿਰ ਦੂਏ ਦਾ ਤਾਂ ਹੈ ਨਹੀਂ, Guru ਦਾ ਤਾਂ ਹੈ ਨਹੀਂ ਅੰਮ੍ਰਿਤ। ਇਦੋਂ ਦਾ ਬ੍ਰਾਹਮਣ ਅਕਲਮੰਦ ਸੀ ਜਿਹਨੇ ਯੂਨਿਟੀ ਬਣਾ ਕੇ ਰੱਖੀ, ਇਹਨਾਂ ਨੇ ਬਖੇਰ ਕੇ ਰੱਖਤੀ ਬੜੇ ਅਕਲ ਵਾਲਿਆਂ ਨੇ। ਉਹਨੇ ਕਿਹਾ ਗੁਰ ਬ੍ਰਾਹਮਣ ਥੀਆ, ਕੋਈ ਬ੍ਰਾਹਮਣ ਹੋਵੇ ਹਿੰਦੁਸਤਾਨ ਦਾ ਉਹਨੂੰ Guru ਮੰਨਣਾ ਬਸ, ਇਹ ਨਹੀਂ ਮੈਨੂੰ Guru ਮੰਨਣਾ। ਹਰ ਬ੍ਰਾਹਮਣ ਦੀ ਇੱਜ਼ਤ ਕਰਨੀ ਹੈ Guru ਦੇ ਤੌਰ ਤੇ। ਬ੍ਰਾਹਮਣ ਲਫ਼ਜ਼ ਵਰਤਿਆ, ਮੈਂ ਨਹੀਂ ਵਰਤਿਆ ਵੀ ਮੈਂ Guru ਹੋ ਗਿਆ ਤੇਰਾ। ਬਹੁਤ ਬੜਾ ਫਰਕ ਹੈ ਇਸ ਗੱਲ ਦੇ ਵਿੱਚ। ਇੱਕ ਪੂਰੀ ਸਮਝ ਲਓ ਵਰਣ, ਪੂਰੇ ਵਰਣ ਨੂੰ Guru ਬਣਾਤਾ। ਵਰਣ ਵੰਡ ਹੈ ਨਾ, ਬ੍ਰਾਹਮਣ ਇੱਕ ਵਰਣ ਹੈ, ਪੂਰਾ ਬ੍ਰਾਹਮਣ ਵਰਗ ਸਾਰਾ Guru ਹੈ ਤੇਰਾ, ਚਾਹੇ ਕੋਈ ਸਾਲ ਦਾ ਬੱਚਾ ਵੀ ਹੈ, ਉਹਨੂੰ ਤੂੰ ਬ੍ਰਾਹਮਣ ਕਰਕੇ ਬ੍ਰਹਮ ਹੱਤਿਆ ਦਾ ਦੋਸ਼ ਤਾਂ ਹੀ ਹੁੰਦਾ ਨਾ, Guru ਨੂੰ ਮਾਰਨ ਦੇ ਬਰਾਬਰ ਹੈ ਬ੍ਰਹਮ ਹੱਤਿਆ। ਸਾਰੀ ਆਪਣੀ ਪੂਰੀ ਦੀ ਪੂਰੀ ਵਰਣ ਨੂੰ ਇੱਜ਼ਤ ਦੇ ਦਿੱਤੀ। ਇੰਨਾ ਸਿਆਣਾ ਬ੍ਰਾਹਮਣ ਸੀ ਜਿਹਦੇ ਨਾਲ ਇਹਨਾਂ ਦੀ ਲੜਾਈ ਹੈ, ਇਹ ਲੜ ਲੜਨਗੇ ਲੜਾਈ ਉਹਦੇ ਨਾਲ, ਜਿਹਨੂੰ ਧੇਲੇ ਦੀ ਅਕਲ ਨਹੀਂ ਹੈ। ਇਹ ਤਾਂ ਆਪਣਾ ਆਪ ਨਹੀਂ ਸਾਂਭ ਕੇ ਰੱਖ ਸਕੇ। ਉਹ ਇਹ ਕਹਿੰਦਾ ਜੀ ਮੈਂ ਜੀ ਫਲਾਣੇ ਸੰਤ ਤੋਂ ਅੰਮ੍ਰਿਤ ਛਕਿਆ ਹੋਇਆ, ਉਹਨੇ ਫਲਾਣੇ ਤੋਂ ਛਕਿਆ ਹੋਇਆ। Guru ਦਾ ਅੰਮ੍ਰਿਤ ਖਤਮ ਹੈ, ਗੁਰਦੁਆਰੇ ਖਤਮ ਨੇ। ਅੱਜ ਰਾਮਗੜੀਆਂ ਦਾ ਗੁਰਦੁਆਰਾ, ਅੱਜ ਉਹ ਫਲਾਣੇ ਦਾ ਗੁਰਦੁਆਰਾ, Guru ਦਾ ਕੋਈ ਵੀ ਨਹੀਂ, Guru ਦਾ ਗੁਰਦੁਆਰਾ ਕੋਈ ਨਹੀਂ। ਫਿਰ ਕਿ ਉਹਨਾਂ ਨੂੰ ਪਿੱਛੋਂ ਅਕਲ ਨਹੀਂ ਸੀ, ਅਕਲ ਇਹਨਾਂ ਨੂੰ ਫਿੱਟ ਵੀ ਹੈ ਨਹੀਂ। ਬ੍ਰਾਹਮਣ ਪੁਰਾਣੇ ਜ਼ਮਾਨੇ ਤੋਂ ਲੈ ਕੇ Guru ਚੱਲਿਆ ਹੁੰਦਾ, ਉਹਨਾਂ ਨੂੰ ਸਮਝ ਆਇਆ। ਇਹਨਾਂ ਨੂੰ ਕਿੱਥੋਂ ਨਹੀਂ ਸਮਝੇ? ਇਹਨਾਂ 'ਚ ਕਮਜ਼ੋਰੀ ਵੀ ਸੀ ਇਹ ਅਕਲ ਦੀ, ਜਿਹੜੇ ਇੰਨਾ ਚਿਰ ਬ੍ਰਾਹਮਣ Guru ਬਣਿਆ ਰਹਿ ਗਿਆ। ਅਕਲ ਦਿੱਤੀ ਤੀ, ਅਕਲ ਇਹਨਾਂ ਨੂੰ ਫਿੱਟ ਨਹੀਂ ਲਈ ਉਹਦੀ। ਅਕਲ ਤਾਂ ਦਿੱਤੀ ਹੈ Gurbani 'ਚ ਬਹੁਤ, ਪਰ ਲੈ ਲਵੇ ਕੌਣ? ਅਕਲ ਤਾਂ ਦੇਣ ਦਾ ਤਾਂ ਫਾਇਦਾ ਹੁੰਦਾ ਜੇ ਕੋਈ ਲਵੇ, ਜੇ ਲਵੇ ਹੀ ਨਾ, ਜੇ ਲਵੇ ਨਾ ਅਕਲ, ਫਿਰ ਦੇਣ ਵਾਲਾ ਕੀ ਕਰੂ? ਇਹਨਾਂ ਨੂੰ ਅਕਲ ਹੈ ਬਹੁਤ ਹੈ, ਤਾਂ ਨਹੀਂ ਲੈਂਦੇ। ਪਹਿਲਾਂ ਹੀ ਬਥੇਰੀ ਹੈ ਕੋਲ, ਵਾਧੂ ਹੈ, ਲੋੜ ਨਹੀਂ ਹੈ ਅਕਲ ਦੀ।